ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਮਲਕੀਤ
ਪਹੁੰਚ ਗਏ ਬਾਈ ਭਾਵਾਲ। ਗੰਨਾ ਹੋਇਆ ਵਾ ਟੇਢਾ ਗੰਨਾ, ਹੁਣ ਧਾਨਾ ਕਿੰਨੀ ਨਾਲ ਵਾਲੇ ਨੂੰ ਮਾੜਾ ਮੋਟਾ ਹਿੱਲਿਆ ਵਾ, ਐਵੇਂ ਵੀ ਹਿੱਲੇ ਵੇ ਪੰਜ ਸੱਤ ਮਿਲੇ ਆ ਲਾਈਨ ਚ। ਬਾਕੀ ਤਾਂ ਠੀਕ ਆ ਸੀ ਉੱਧਰ।
ਹਾਂ।
ਹੈਨਾ?
ਬਾਕੀ ਆ ਵੀ ਟੇਢਾ ਜਿਹਾ ਵਾ, ਹਵਾ ਆਈ ਆ ਬਾਈ ਰਾਤ ਕਾਫੀ।
ਹਵਾ
ਮੀਂਹ ਵੀ ਪੈ ਲਿਆ, ਬਚਾਅ ਹੋ ਗਿਆ ਥੋੜਾ ਜਿਹਾ।
ਮੀਂਹ ਪੰਤਾਲੇ ਚੱਲ ਗਏ। ਇੱਧਰ ਨੂੰ ਚਲੇ ਜਾ, ਘਟਦਾ ਘਟਦਾ ਮੰਡ ਮਾ ਹੋ ਨਹੀਂ। ਇੱਥੇ ਹੈਗਾ ਪਿੰਡ ਕੋਲ।
ਬਾਕੀ ਗੰਨਾ ਖੜਾ ਤਾਂ ਸਾਰਾ ਆਪਣਾ ਇਹ।
ਮਾੜਾ ਹੋ ਗਿਆ ਟੇਢਾ ਜਿਹਾ।
ਇਹ ਮਾਰਤੀ ਇਹਨੂੰ ਹਵਾ
ਹਵਾ ਵੱਜੀ ਉੱਚੀ ਹੋਇਆ ਸੀ ਵੀ, ਊਂ ਨਹੀਂ ਹੋਇਆ। ਜਿੱਥੇ ਹਵਾ ਵੱਜ ਗਈ।
ਹਾਂ, ਸਾਰੀ ਉਹ ਸਾਈਡ ਆਹ ਟੇਢੀ ਕਰਤੀ ਬਾਈ, ਐਂ ਗੇਰਤੀ। ਚਲੋ ਕਿਤੇ ਨਹੀਂ, ਹੁਣ ਤਾਂ ਨੇੜੇ ਹੀ ਆ ਮਿੱਲ ਚੱਲਣੇ ਦੇ।
ਹਾਂ, ਚਲੋ ਦੇਖੋ ਕਿਆ ਬਣਦਾ।
ਹਲੇ ਇੰਨਾ ਸ਼ੁਕਰ ਕਰ ਤੂੰ ਪਾਣੀ ਨਹੀਂ ਤਾਂ ਲਾਇਆ ਹੋਇਆ।
ਹੈਂ?
ਜੇ ਪਾਣੀ ਲਾਇਆ ਵਾ ਹੁੰਦਾ, ਫੇਰ ਵਿਛਾਉਣੇ ਵਿਛਣੇ ਤੇ।
ਹੋਰ ਫਾਇਦਾ ਮਾੜਾ ਮੋਟਾ ਹੀ ਆ, ਇੰਨਾ ਨਹੀਂ ਹੈਗਾ।
ਆਹ ਸਾਈਡ ਇੱਧਰ ਆ, ਗੱਭੇ ਠੀਕ ਲੱਗਦਾ ਮੈਨੂੰ ਪਰਾਂ।
ਗੱਭੇ ਠੀਕ ਆ, ਮੂਹਰੇ ਹਵਾ ਵੱਜੀ ਵੀ ਯਾਰ, ਜਿੱਥੇ ਜਿੱਥੇ ਤੇ ਹਵਾ ਬੜੀ ਹੈ। ਉੱਥੇ ਨੂੰ ਬੜੀ, ਹੋਰ ਕਿਤੇ ਨਹੀਂ ਹੈਗਾ।
ਆ ਤਾਂ ਮਾੜੇ ਮੋਟੀ ਮੇੜੇ ਆ ਦੋ ਤਿੰਨ, ਜ਼ਿਆਦਾ ਲੋੜ ਨਹੀਂ ਹੈਗੀ, ਸਿੱਧਾ ਜਿਹਾ ਕਰਨੇ ਦੀ ਬਸ।
ਅਗਲੇ ਨੂੰ ਬੱਚਾ ਜਾਣਾ ਹੋਵੇ ਯਾਰ, ਸਮਝਿਆ? ਐਂ ਕਰਦੇ ਆ। ਲੈ, ਆਏ ਆ ਹੁਣ ਧਾਨ ਧੂਨ ਵੀ ਬਣਾਉਣੇ ਭਾਈ। ਲੈ, ਐਂ ਕਰ ਦਿੰਦੇ ਆ ਬਸ।
ਉਹ ਤਾਂ ਹੈ, ਉਹ ਆ ਥੋੜੇ ਥੋੜੇ ਹੋ ਗਏ, ਬਸ ਠੀਕ ਆ।
ਕਿਆ ਕਹਿੰਦਾ?
ਮੈਂ ਥੋੜਾ ਥੋੜਾ ਉਹ ਦਿਓ, ਖੂੰਜੇ ਨੂੰ ਕਿੰਨੀ ਹਵਾ ਪਈ ਪਰ।
ਇੱਧਰ ਤੇ ਹਵਾ ਆਈ ਆ ਇਹ ਰਾਤ।
ਉਹ ਗਿਰਿਆ ਉੱਧਰ ਵੀ।
ਇੱਧਰ ਤੇ ਆਈ ਆ ਹਵਾ ਇਹ।
ਤਾਂ ਹੀ ਹੋਇਆ ਕੰਮ ਇਹ।
ਬਚਾਅ ਹੋ ਗਿਆ। ਮੀਂਹ ਨਹੀਂ ਹੈਗਾ ਇੱਧਰ, ਮੰਡ ਤਾਂ ਜਮਾ ਹੀ ਕਿਣੀ ਵੀ ਨਹੀਂ ਹੈ।
ਬਚਾਅ ਹੋ ਗਿਆ ਮੀਂਹ ਦਾ।
ਉੱਥੇ ਚਰੀਆਂ ਬੀਜਦੇ ਲੋਕ।
ਆਹੀ ਖੂੰਜੇ ਹੀ ਗਿਰੀ ਆ ਇੱਧਰ ਹਵਾ ਪਈ ਜਿਹੜੀ।
ਹਵਾ ਵੱਜ ਗਈ ਯਾਰ ਇੱਧਰ।
ਗੱਭੇ ਦਾ ਠੀਕ ਲੱਗਦਾ ਮੈਨੂੰ।
ਸਾਰੇ ਠੀਕ ਆ।
ਹਾਂ, ਬਾਕੀ ਤਾਂ ਠੀਕ ਖੜਾ।
ਆ ਸਾਰਾ ਖੜਾ ਦੇਖ ਲੈ ਕਹਾਂ ਦਾ। ਹਾਂ। ਆ ਖੜਾ ਕਹਾਂ। ਇੱਥੇ ਹਵਾ ਬੜੀ ਇੱਧਰ ਤੇ।
ਆ ਜਿੱਥੇ ਜਿੱਥੇ ਨੂੰ ਹਵਾ ਵੱਜ ਗਈ, ਉੱਥੇ ਮਾਰਿਆ ਭੜਕਾ ਕੇ।
ਕੁਦਰਤੀ ਹਵਾ ਰੱਖੀ ਹੈ। ਹਾਂ। ਗੰਨਾ ਬਹੁਤ ਮੋਟਾ ਹੋ ਗਿਆ ਸੀ।
ਆਹੋ, ਸਾਰਾ ਠੀਕ ਆ ਵਿੱਚ, ਸਾਈਡਾਂ ਹੀ ਆ। ਇਹ ਵੀ ਸੈੱਟ ਹੋ ਜਾਣਾ ਨੇ, ਗੋਡਣੀ ਜੀ ਲਾ ਕੇ ਵਿੰਗਾ ਜਿਹਾ ਹੋ ਕੇ ਖੜ ਜਾਣਾ ਫੇਰ।
ਮੈਂ ਵਿੱਚ ਨਹੀਂ ਗਿਰਿਆ ਹੈਗਾ, ਉਹੀ ਮੂਹਰੇ ਮੂਹਰੇ ਆ।
18 ਨੂੰ ਪੈ ਲਈ ਹਵਾ।
18 ਦਾ ਕਰਦੀ ਬਹੁਤ ਆ ਬਾਈ।
ਇੱਕ ਵਾਰ ਹੋਰ ਬਣਾਈ ਹੋ ਜਾਂਦੀ ਦੀ।
ਨਹੀਂ।
10 ਦਿਨ ਤੱਕ, 10 ਦਿਨ ਪਹਿਲਾਂ ਬੰਦੇ ਹੀ ਲੰਘ ਜਾਂਦੇ ਆ।
ਉਹ ਭਾਈ ਬੰਦਿਆਂ ਨੇ ਵੀ ਜਾਣਾ ਹੈ, ਦੁਬਾਰਾ ਵੀ ਆਉਣਾ ਉਹਨਾਂ ਨੇ ਫੇਰ।
ਨਹੀਂ, ਜਮਾ ਹੀ ਨਾ ਗਿਰੇ ਗੰਨਾ।
ਹੋਰ।
ਚੱਲ ਦੇਖ।
ਗੰਨਾ ਵਿੱਚ ਤਾਂ ਠੀਕ ਆ, ਉਹੀ ਆ ਉੱਥੇ ਜਿੱਥੇ ਹਵਾ ਪਈ ਆ।
ਆਹੋ, ਹੁਣ ਤਾਂ ਚੱਲ ਟਾਈਮ ਵੀ ਹੋਇਆ ਵਾ।
ਗੰਨਾ ਤੂੰ ਮੋਟਾ ਦੇਖ ਤੂੰ।
ਗੰਨਾ ਮੋਟਾ ਬਹੁਤ ਆ, 85 ਆ, ਦੇਖ ਲੈ ਕਿਹੋ ਜਿਹਾ ਪਿਆ।
ਦੇਖ ਲੈ।
ਹੈਂ?
ਕਿਹੜਾ ਮੋਟਾ।
ਮਾੜੇ ਆਗ ਲਾ ਦੇ ਇਹਨੂੰ, ਬੰਨ੍ਹ ਕੇ ਮੇੜਾ ਧੱਕੀ ਅੰਦਰ ਨੂੰ ਇਹਦਾ। ਬੰਦੇ ਨੇ ਕਹਿਣਾ ਬਾਪੂ ਬੰਨ੍ਹਣ ਲਾਇਆ ਵਾ, ਵੀਡੀਓ ਲੱਗਾ ਬਣਾਉਣ।
ਵਾਹ, ਇਹਦਾ ਇੱਕੇ ਕੰਮ ਹੋਣਾ ਤੇ ਮੋਬਾਈਲ ਫੜ ਹੋਣਾ, ਫਿਰ ਗੰਨਾ ਬੰਨ੍ਹ ਹੋਣਾ। ਇੱਕ ਜਣੇ ਦਾ ਇੱਕੇ ਕੰਮ ਹੋਣਾ, ਠੀਕ ਗੱਲ।
ਚੱਲ।
ਹਾਂ।
ਗੰਨਾ ਤਕੜਾ।
ਨਾਲੇ ਇੱਧਰਲੀ ਸਾਈਡ ਹਲੇ ਬੂਟੇ ਤੇ ਲਾ ਕੇ ਸ਼ੌਰਾ ਤਾ।
ਹਵਾ ਦਾ ਇੱਧਰ।
ਫਿਰ ਵੀ ਬਹੁਤ ਵਧੀਆ ਗੰਨਾ ਖੜਾ ਇੱਧਰ। ਪਰਾਂ ਠੀਕ ਰਹੂਗਾ ਹੋਰ।
ਹੈਂ?
ਪਰਾਂ ਇਹਤੇ ਵੀ ਵਧੀਆ ਹੋਊਗਾ ਵਿੱਚ।
ਹਾਂ। ਧੱਕਾ ਤਾਂ ਮਾਰਿਆ ਹਵਾ ਨੇ ਯਾਰ।
ਚੱਲ ਕਿਤੇ ਨਹੀਂ, ਬਹੁਤਾ ਨਾ ਹੋਵੇ ਬਸ।
ਮੈਂ ਠੀਕ ਆ, ਆਹੀ ਆ ਦੋ ਚਾਰ ਮੇੜੇ ਆ ਅੰਦਰ ਨੂੰ ਰਿਹਾ, ਉਹਦਾ ਚੱਕਰ ਨਹੀਂ।
ਬਸ ਠੀਕ ਆ।
ਆਏ ਨਾ ਹੁਣ ਬਾਹਰ ਨੂੰ ਗਿਰਿਆ ਬਹੁਤ ਧਾਨਾ ਜੇ ਅਗਲਾ ਹੁਣ ਚੱਕੂਗਾ, ਉਹਦਾ ਵਿੱਚੇ ਟੁੱਕ ਦਿੰਦਾ ਫਿਰ। ਅਸੀਂ ਵੀ ਇੱਕ ਨਹੀਂ ਕਰਦੇ ਆ, ਹੁਣ ਜਦ ਨਹੀਂ ਚੱਕਿਆ ਅਗਲੇ ਨੇ।
ਉਹ ਤਾਂ ਹੈ।
ਚੱਕ ਹੁੰਦਾ ਹੁਣ। ਹੁਣ ਗਿੱਲਾ ਹੈ, ਮਾੜੀਆਂ ਕਿੰਨੀਆਂ ਗਿਰੀਆਂ, ਹੁਣ ਚੱਕ ਹੁੰਦਾ ਹੈ।
ਆ ਹੁਣ ਸੈੱਟ ਹੋ ਜਾਣਾ ਇਹਨੇ ਨਾਲ ਦੀ ਨਾਲ।
ਬਸ, ਉਧਰ ਨੂੰ ਕਿਹੜਾ ਦੇ ਆਂਦਾ ਏ। ਇੱਧਰ ਨੂੰ ਆ ਗਏ ਬਸ।
ਮਹੀਨਾ ਵੀ ਇੱਕੇ ਰਹਿ ਗਿਆ, ਅਗਲੇ ਮਹੀਨੇ ਮਿੱਲ ਚੱਲ ਪੈਣੀ।
ਹੋਰ ਕਿਆ। ਜਿਹੜੀ ਸਾਲੀ ਹੈ ਨੁਕਸਾਨ ਹੀ ਕਰਦਾ, ਹੁਣ ਚਾਹੀਦਾ ਨਹੀਂ ਬਾਈ।
ਹੋਰ?
ਹੈ ਕਿ ਨਹੀਂ?
ਹਲੇ ਐਤਕੀ ਕਹਿੰਦੇ ਤੇ ਵੀ ਗੰਨੇ ਖੜੇ ਆ, ਚੱਲ ਵਧੀਆ।
ਹਾਂ।
ਉਹੀ ਕੰਮ ਹੋ ਗਿਆ।
ਬਿੰਗੇ ਟੇਢੇ ਜੇ।
ਕਰਤੇ ਸਗਾ ਦੇ ਕਿਵੇਂ ਖੜਾਤਾ।
ਮੇੜੇ ਹਵਾ ਬਹੁਤ ਆਈ, ਮੇੜੇ ਖੁੱਲ ਗਏ ਯਾਰ। ਆਹ ਡੌਲ ਨੂੰ ਨੰਗੀ ਦੀ ਡੌਲ ਆਹ।
ਦੇਖ ਲੈ, ਗਿਰਿਆ ਹੋਇਆ ਸਾਰਾ ਗੰਨਾ।
ਹੁਣ ਇੱਧਰ ਨੂੰ।
ਆਪਾਂ ਘੁੰਮੇ ਆ ਉਦਣ ਡੌਲ ਨੂੰ।
ਹੋਰ? ਚਲੋ, ਦੇਖੋ ਕਿਆ ਬਣਦਾ। ਆ ਗਿਆ।
18। 18। ਇਹ ਵੀ ਗੰਨਾ ਬਹੁਤ ਮੋਟਾ।
ਹੈਂ?
ਇਹ ਵੀ ਸਾਰਾ 85 ਤੇ ਵੀ ਮੋਟਾ ਹੈ ਤਾਂ।
ਮੋਟਾ ਹੈ ਬਹੁਤ ਹੈ। ਆਹੀ ਵੱਜੀ ਵੇ ਠੀਕ ਨੂੰ ਹਵਾ।
ਆ ਗਿਆ ਮੇੜਾ ਫੇਰ ਇੱਧਰ ਨੂੰ ਲੈ।
ਆ ਤਾਂ ਹੈ ਤਾਂ ਅੰਦਰ ਹੀ ਆ, ਆ ਤਾਂ ਹੁਣ ਧੱਕ ਤਾਂ ਹੋ ਗਿਆ। ਹਾਂ, ਹੁਣ ਕਿੱਥੇ ਨੂੰ ਆਊਗਾ? ਦੋ ਗੰਨੇ।
ਆ ਤਾਂ ਅੰਦਰ ਹੀ ਆ।
ਹੈਂ?
ਇਹ ਤਾਂ ਅੰਦਰ ਹੀ ਆ। ਆਹ ਹਵਾ ਵੱਜੀ ਬਾਈ ਉਰੇ ਨੂੰ।
ਹਵਾ ਆਇਓ ਵੱਜੀ ਵੀ ਆਖਰੀ ਇੱਧਰ ਨਹੀਂ ਹੋਣਾ।
ਇੱਧਰ ਦੀ ਆਈ ਹੋਈ ਆ।
ਬਸ ਆਹੀ ਆ ਤਾਂ ਠੀਕ ਆ, ਇੱਧਰ ਤਾਂ ਸਾਰੀ। ਆਹੀ ਆ, ਇੱਥੇ ਤੇ ਹਵਾ ਵੱਜੀ ਆਈ ਮੈਂ।
ਕਿਉਂਕਿ ਇੱਧਰ ਚੱਲੀਏ, ਸਾਹਮਣੇ ਲੰਘ ਜੂ ਜਗ੍ਹਾ, ਇੱਧਰ ਹੈਗੀ ਜਗ੍ਹਾ ਜਾਣੇ ਨੂੰ।
ਹਾਂ, ਹੁੰਜੇ ਨੂੰ ਜਾ ਹੋਣਾ ਏ। ਉਹ ਬੂੰਦਾਂ ਕੋ ਪਹੀ ਆ ਜਾਂਦੀ ਆ।
ਚੱਲੀਏ ਫਿਰ, ਚੱਲੀਆਂ ਵੀ ਦੇਖ ਆਉਂਦੇ ਆ।
ਹਾਂ, ਹੁੰਜੇ ਹਵਾ ਵੱਜੀ।
ਚਲ ਕੋਈ ਨਾ, ਇਹ ਮਾੜਾ ਮੋਟਾ ਕੁਛ ਨਹੀਂ, ਠੀਕ ਹੈ ਆ ਬਸ। ਬਹੁਤਾ ਨਹੀਂ ਹੈਗਾ। ਪਰਾਂ ਵੀ ਹੈਗਾ ਥੋੜਾ ਥੋੜਾ।
ਧਾਨਾਂ ਦੇ ਉੱਪਰ ਬੇਲ ਘੁੰਮੂ ਦੀ, ਧਾਨ ਦੇ ਲੱਗੇ ਟਾਉ ਦੇ ਹੈਂ?
ਵਧੀਆ ਹੋ ਗਿਆ।
ਪੂਰੇ ਵਧੀਆ ਧਾਨ ਹੈ। ਠੀਕ ਹੈ ਨਾ। ਇਹ ਧਾਨ ਵੀ ਬਹੁਤ ਸਾਲ
ਮੇੜੇ ਖੁੱਲਣੇ ਕਰਕੇ ਹੀ ਗਿਰ ਗਿਆ ਇਹ।
ਹੈਂ?
ਮੇੜੇ ਜੇ ਖੁੱਲੇ ਨਾ ਜਿਹੜੇ, ਉਹਦੇ ਕਰਕੇ ਹੀ ਗਿਰ ਗਿਆ ਗੰਨਾ।
ਹਾਂ, ਹਾਂ। ਮੇੜੇ ਹਵਾ ਨੇ ਖੋਲੇ ਬਾਈ, ਹਵਾ ਬਹੁਤ ਤੇਜ਼ ਸੀ। ਬਾਸਮਤੀ ਵਿਚਾਰੀ ਡਾਕਟਰ ਦੀ ਜਿਹੜੀ ਖੜੀ ਤੀ, ਉਹ ਵੀ ਗਿਰ ਗਈ।
ਗਿਰ ਗਈ ਸਾਰੀ?
ਹਾਂ, ਬਹੁਤ ਬੁਰਾ ਹਾਲ ਹੈ ਸਾਲਾ। ਬਾਸਮਤੀ ਦਾ ਕੱਦ ਹੁੰਦਾ ਜ਼ਿਆਦਾ। ਹੈਂ? ਕੱਦ ਜ਼ਿਆਦਾ ਤਾਂ ਕੱਦ ਕਰਕੇ ਸਾਲੀ ਟੇਢੀ ਹੋਈ ਜਾਂਦੀ ਆ ਫਿਰ ਇਹ।
ਬਸ।
ਜਿਹੜਾ ਮਧਰਾ ਗੰਨਾ ਉਹਨੂੰ ਤਾਂ ਫਰਕ ਹੀ ਨਹੀਂ ਪਿਆ, ਜਿਹੜਾ ਮੱਲਿਆ ਵਾ ਗੰਨਾ ਉਹਨੂੰ ਫਰਕ ਪਿਆ ਹਵਾ ਦਾ ਵੀ।
ਹਾਂ, ਹੁਣ ਆ ਖੜਾ ਹੀ ਆ ਗੰਨੇ ਇੱਧਰ।
ਖੜਾ ਹੀ ਆ ਵੇ।
ਤਕੜਿਆਂ ਨੂੰ ਫਰਕ ਪੈ ਗਿਆ ਜਿਹੜੇ ਜ਼ਿਆਦਾ ਮੱਲੇ ਹੋਏ ਤੇ।
ਫਰਕ ਨਹੀਂ ਪਿਆ। ਮੱਲੇ ਹੋਏ ਨੂੰ ਫਰਕ ਪੈ ਗਿਆ। ਮਾੜੇ ਨੂੰ ਪਿਆ। ਇੱਥੇ ਚੱਲੀ ਆਇਓ, ਉਹ ਹਾਂ ਫਿਰ ਖਾਲੀ ਹੋਇਆ। ਇੱਥੇ ਉਹ ਵਿੱਚ ਵੜਨਾ ਪੈਣਾ ਫਿਰ ਗਾਹਾਂ ਜਾ ਕੇ।
ਚੱਲ ਜਿੱਦਾਂ ਵੀ ਆਉਣਾ। ਚਲੋ ਠੀਕ ਆ ਜੀ, ਗਾਹਾਂ ਦੇਖਦੇ ਜਾ ਕੇ ਹੁਣ।
ਪਹੁੰਚ ਗਏ ਠੱਡੇ ਕੋਲ। ਭਾਵਾਲ ਮਾਲਾਂ ਝੱਲੀਆਂ।
ਠੱਡਾ ਆ ਗਿਆ ਆਹ।
ਆ ਠੱਡਾ ਆ ਗਿਆ। ਆ ਜਾ ਉਰੀ, ਦੂਸਰਾ ਬਹੁਤ ਥਾ।
ਲੋ ਜੀ ਬਾਈ, ਸਾਈਡਾਂ ਲੱਗੇ ਹੋਏ ਆ ਜੀ ਕਰਨ। ਉਹ ਕਰਤੀ ਉਧਰ ਆਪਾਂ ਨੇ ਲਾਗ ਗੰਨੇ ਤੇ, ਤੇ ਡੌਲ ਪਰ ਗਿਰੀ ਹੋਈ ਹੈ ਇੱਧਰ ਲਾਗ ਲਾਗ ਵੀ। ਇੱਕ ਵਾਰ ਹੁਣ ਆਪਾਂ ਨੇ ਉਹ ਆਹ ਸਾਈਡ ਵੀ ਕਰਤੀ ਸਾਰੀ, ਉਹ ਸੜਕ ਵਾਲੀ ਸਾਈਡ ਰਹਿ ਗਈ, ਉਹ ਸਾਈਡ ਵੀ ਸਾਰੀ ਕਰਤੀ ਆਪਾਂ ਨੇ। ਤੇ ਇੱਧਰ ਲੱਗੇ ਹੋਏ ਆ ਕਰਨ।
ਉਹ ਇੱਧਰ ਠੀਕ ਆ ਹੁਣ ਆਏ।
ਹਾਂ, ਹੁਣ ਆਪਾਂ ਨੇ ਇਹ ਸਾਫ਼ ਲਾਗ ਦੀ ਲਾਗ ਕਰਕੇ।
ਫਿਰ ਗੈਲ ਦੀ ਗੱਲ ਨਹੀਂ ਬਾਈ ਹੋਣੀ ਇਹ।
ਬਾਪੂ ਇੱਧਰ ਲੱਗਿਆ ਵਾ, ਮੈਂ ਉਰੇ ਤੇ ਲੱਗਣ ਲੱਗਾ ਜੀ ਐ।
ਗੈਲ ਦੀ ਹੁਣ ਇੱਦਾਂ ਕੁਛ ਨਹੀਂ ਟਾਈਮ ਲੱਗਦਾ ਦੇਖ। ਇੱਕ ਨਾ ਕੋਈ ਟਾਈਮ ਨਹੀਂ ਲੱਗਦਾ, ਬੰਦਾ ਪਹਿਲਾਂ ਬੈਠ ਕੇ ਕਰ ਲਵੇ।
ਬਸ।
ਫੇਰ ਨਹੀਂ ਇਹ ਹੋਣੀ, ਕਿੱਥੇ ਵੱਢ ਲੂੰਗੇ ਇੰਨੀ।
ਬਾਅਦ ਮੈਂ ਫਿਰ ਚੱਕਣੀ ਔਖੀ ਹੋ ਜਾਂਦੀ ਆ।
ਹੁਣ ਆਏ 2 ਮਿੰਟ ਲੱਗ, ਇੱਕ ਮੰਨ ਕੇ ਚੱਲ 2 ਕਿੱਲੇ ਦੀ ਲਵਾਈ ਹੈ, ਅੱਧੇ ਅੱਧੇ ਘੰਟੇ ਦਾ ਕੰਮ ਹੈ ਸਾਰਾ ਹੀ। ਲੈ ਲੈ ਆਏ ਆਏ ਹੋ ਗਈ ਬਸ। ਹੋ
ਆਹ ਤੋਤਾ ਤੋਤਾ ਜਿਹਾ ਕਿੰਨਾ ਗੰਨੇ ਕਰਕੇ ਜੀਰੀ ਦੇ ਨਾਲ, ਤੋਤਾ ਜਿਹਾ ਕਿੰਨਾ ਗੰਨੇ ਕਰਕੇ।
ਨਾਲੇ ਅੰਦਰ ਨੂੰ ਹੈ ਤੋਤਾ ਤਾਂ ਹੀਰੋ ਹੈ। ਉਹ ਦੇਖ ਲੈ ਵੀ ਹਰਾ ਦਾਣਾ ਨਹੀਂ ਹੈਗਾ ਇਹਦੇ, ਮੈਂ ਸੁੱਕੀ ਪਈ ਦੇਖ ਲੈ, ਸੁੱਕੀ ਪਈ ਹੈ।
ਹਾਂ, ਇਹ ਵੀ ਸੁੱਕੀ ਪਈ ਹੈ ਜੀਰੀ, ਦਾਣਾ ਕੋਈ ਨਹੀਂ ਹੈਗਾ ਹਰਾ ਬਾਈ ਜੀ।
ਹੁਣ ਤਾਂ ਮੰਡੀ ਦੀ ਡੀਕ ਚ ਹੈ ਵੀ ਕਦ ਖੁੱਲਦੀਆਂ।
ਪਟਾਸੇ ਆ ਜਿਹੜੀ ਹੈਗੀ ਮਾੜੀ। ਹੂੰ
ਹੁਣ ਤਾਂ ਮਹਾ ਮੰਡੀ ਦੀ ਡੀਕ ਚ ਵੀ ਕਦ ਖੁੱਲਦੀਆਂ, ਠੀਕ ਨਹੀਂ ਬਈ।
ਹੂੰ
ਇੱਕ ਸਾਈਡ ਰਹਿ ਗਈ ਪਹੀ ਵਾਲੀ, ਬਾਕੀ ਤਾਂ ਹੋ ਗਈਆਂ ਤਿੰਨ, ਸਮਝ ਲੈ ਹੁਣ ਲੱਗੇ ਪਈ ਆ।
ਹਾਂ, ਉਹ ਸੜਕ ਵਾਲੀ ਰਹਿ ਗਈ ਬਸ।
ਆਹ ਹੋ ਗਈ, ਉਹ ਸੜਕ ਵਾਲੀ ਰਹਿੰਦੀ ਬਸ ਪਰਲੀ। ਬਸ ਕਰ ਦੇਣੀ, ਘੰਟੇ ਦਾ ਕੰਮ ਆ ਪਿਆ ਸਾਰੇ।
ਗੰਨਿਆਂ ਨੂੰ ਹਵਾ ਪੈ ਗਈ ਸਾਰਿਆਂ ਨੂੰ, ਆ ਵੀ ਗੰਨਾ ਟੇਢਾ ਜਿਹਾ ਹੋ ਗਿਆ।
ਸਾਰੇ ਗੰਨੇ ਨੂੰ ਪੈ ਗਈ ਯਾਰ, ਪਾਣੀ ਵਾਲੇ ਜ਼ਿਆਦਾ ਗਿਰ ਗਏ ਬਾਈ, ਵਿੱਚ ਲੋਕਾਂ ਨੇ ਪਾਣੀ ਵੀ ਛੱਡਿਆ ਪਿਆ ਤਾਂ ਉਹ ਜ਼ਿਆਦਾ ਗਿਰ ਗਏ।
ਹਾਂ। ਮੌਸਮ ਦਾ ਪਤਾ ਹੀ ਨਹੀਂ ਤਾਂ ਵੀ ਖਰਾਬ ਹੈ, ਨੈਟ ਸਾਲਾ ਸਾਫ਼ ਦਿਖਾਉਂਦਾ ਤਾ।
ਮੌਸਮ ਦਾ ਰਾਤ ਪਤਾ ਉਹ ਥੋੜਾ ਘੋਰਿਆ ਜਦ ਮੈਂ ਉੱਠਿਆ ਰਾਤ, ਮੈਂ ਸਾਲਾ ਕਿ ਆ ਗਿਆ ਬਾਹਰ, ਭਾਂਡੇ ਥੈੜ ਥੈੜ ਵੱਜਣ ਵਿਹੜੇ 'ਚ।
ਹੂੰ
ਮਹਾ ਲੈ ਵੀ ਹਵਾ ਆ ਗਈ, ਜਾਂ ਬਾਹਰ ਨਿਕਲਿਆ ਬੱਦਲ ਘੋਰੇ ਸਾਲਾ ਬਾਂਕੇ ਦਿਹਾੜੇ। ਮੈਂ ਹੋ ਗਿਆ ਕੰਮ, ਇਹਨੂੰ ਮੀਂਹ ਸਟਾਰਟ ਹੋ ਗਿਆ, ਜਾਨੂੰ ਮੈਂ ਕੱਟੂ ਬੰਨੇ ਅੰਦਰ।
ਅੱਛਾ,
ਮੈਂ ਜਦ ਮੀਂਹ ਸਟਾਰਟ ਹੋ ਗਿਆ, ਮੀਂਹ 45 ਚੱਲੇ ਪੂਰੇ ਜਾਣੀ ਕਿ ਇੱਥੇ ਹੈ ਨਹੀਂ, ਦੇਖ ਲੈ ਉਰੇ ਹੈ ਨਹੀਂ, ਪਿੰਡ ਹੈਗਾ ਫੇਰ ਤੇਰਾ ਕਮਾਲਪੁਰ ਨਹੀਂ ਹੈਗਾ।
ਉਰੇ ਨਹੀਂ ਪਿਆ ਵਾ। ਹੂੰ
ਹੁਣ ਕਾਲਾ ਵੱਢਣ ਚੱਲਿਆ ਕਮਾਲਪੁਰ ਨੂੰ ਮੈਂ ਕਹਿੰਦਾ।
ਹੂੰ
ਫੇਰ ਮੰਡ ਮਾ ਕਣੀ ਨਹੀਂ, ਮੰਡ ਮਾ ਕਿਹੜੇ ਹੈਗਾ ਫੇਰ ਇਹਦਾ ਕੋਈ ਪਤਾ ਨਹੀਂ ਹੈਗਾ।
ਆਹੋ।
ਪਰ ਰਾਤ ਤੇ ਬਾਈ ਰਾਤ ਇਹਨੇ ਅਸਲੇ ਪੈਰ ਚੂਹੀਆਂ ਨੇ ਖਾਦੇ ਵੇ, ਦੇਖੋ ਫੱਕ ਕੱਢ ਕੇ ਸਿੱਟੀ ਵੀ ਹੈ। ਚੂਹੀ ਆ ਚਿੜੀ, ਆ ਚਿੜੀ ਖਾਂਦੇ ਆ ਤੇ ਫੱਕ ਕੱਢ ਕੇ ਸਿੱਟੀ ਜਾਂਦੇ।
ਚਿੜੀਆਂ ਖਾਂਦੀਆਂ ਬਹੁਤ। ਚਿੜੀਆਂ ਖਾਂਦੀਆਂ, ਮੈਂ ਦੇਖੀਆਂ।
ਹਾਂ, ਛੋਟੀ ਛੋਟੀ ਚਿੜੀ ਹੈ ਇੱਕ ਛੋਟੀ ਜਿਹੀ
ਹਾਂ, ਮੈਂ ਬੈਠੀਆਂ ਦੇਖੀਆਂ ਉਹ।
ਖੇਤ ਤਾਂ ਹਰ ਵੀ ਬੱਤ ਪਏ ਹਨ।
ਆਹ ਤਾਂ ਵਢਾ ਦੇਣੀ ਆਪਾਂ ਨੇ ਕੱਲ ਕੁੱਲੂ ਦੇਖਦੇ ਆ, ਕੱਲ ਨੂੰ ਜਾਂ ਪਰਸੋਂ ਨੂੰ ਚੁਕਾ ਦੇਣੀ ਇਹ।
ਹੋਰ ਕੀ ਟਰੈਲਿਆਂ ਦਾ ਹਿੱਲਾ ਕਰਤੇ ਨਹੀਂ ਸਾਹਿਬ ਜੋਤਾਂ ਨੂੰ ਕਹੇ ਤੇ ਪੱਲੀਆਂ ਲਾ ਉਹਨੂੰ ਤਾਂ
ਸਾਈ ਉਹ ਤਾਂ ਕਹਿੰਦਾ ਤਾਂ ਪਾ ਲੈ ਜਿਓ, ਜੱਗਾ ਵੀ ਕਹਿੰਦਾ ਲੈ ਜਿਓ।
ਬਸ ਫਿਰ ਦੋ ਤਿੰਨ ਟਰੈਲੇ ਚਾਹੀਦੇ ਆਪਾਂ ਨੂੰ, ਚਾਰ ਹੋ ਅਗਲੇ ਦੇ ਖਾਲੀ ਕਰਕੇ ਦੇ ਦੇਣੇ ਭਾਈ ਆਪਾਂ ਨੇ ਜਦੇ, ਜੇ ਮੰਡੀ ਦਾ ਕੋਈ ਫੈਸਲਾ ਨਾ ਹੋਇਆ।
ਹੂੰ ਹੂੰ ਆਪਣ ਢੇਰੀਆਂ ਲਾ ਲੈਣੀਆਂ, ਹੋਰ ਕਿਆ ਕਰਨਾ ਹੁਣ।
ਆਪਾਂ ਨੇ ਲਿਆਉਣਾ ਕਾਗਜ਼ 30 ਬਾਈ 30 ਬਾਈ 30 ਦਾ ਇੱਕ ਪਾਸੇ ਲਿਆਉਣਾ, ਲੰਬਾ ਚਾਹੇ ਸਾਲ 60 70 80 ਫੁੱਟੇ ਲਿਆਈਏ, ਬਥੇਰਾ ਗਰਾਊਂਡ ਆਪਣੇ ਉੱਥੇ।
ਹੂੰ ਠੀਕ ਆ,
ਥੱਲੇ ਵਿੱਚ ਜਿਵੇਂ ਥੱਲੇ ਦੇ ਨਾ ਸਲਾਬਾ ਆਉਣਾ ਕਾਗਜ਼ ਤੇ ਨਾ ਕੁਛ, ਢੇਰੀ ਲਾਣੀ ਉੱਪਰ ਤਰਪਾਲਾ ਪਾ ਦੂੰਗੇ ਜੰਮੀ ਗਿਣੀ ਹੋਈ ਕਿਤੇ।
ਦੇਖਦੇ ਆ। ਠੀਕ ਆ,
ਹੋਰ ਕਿਆ ਕਹਿੰਦਾ ਭਾਈ, ਰੱਖ ਕੇ ਪਟਾ ਦੂੰਗੇ ਇੱਕ ਅੱਧੀ ਵਾਰ। ਹੁਣ ਖੜਾ ਕੇ ਵੀ ਕਿਆ ਕਰੂੰਗੇ ਖੇਤ ਦੇ, ਮੌਤ ਦੇ ਮੂੰਹ 'ਚ ਤਾਂ ਉਈਓ ਪਈ ਆ ਇਹ।
ਚੱਲ। ਹੂੰ
ਗਾਹਾਂ ਮੌਸਮ ਜਦੋਂ ਜਦੋਂ ਖਰਾਬ ਹੋ ਜਾਂਦਾ ਹੈ ਕਿ ਨਹੀਂ।
ਸਤਿ ਸ੍ਰੀ ਅਕਾਲ ਜੀ। ਕਿਆ ਹੋ ਗਿਆ ਬਾਈ?
ਸ਼ੀਰਾ ਆ ਗਿਆ ਯਾਰ,
ਆ ਤੁਹਾਡੀ ਕਰਤਾ ਉਹੀ ਕੰਮ।
ਉਹੀ ਕੰਮ ਹੋ ਗਿਆ ਕਹਿੰਦਾ।
ਹੈਂ?
ਆਹ ਗੰਨੇ ਦਾ ਆਗ ਤਾਂ ਇੱਧਰ ਦੇ ਨਾਲ ਤਾਂ ਕਿਆ ਹੋਣਾ ਭਲਾ।
ਹਾਂ,
ਆ ਗੰਨੇ ਦਾ ਆਗ ਤਾਂ ਮੈਂ ਐ ਠਾਉਣ ਲੱਗਿਆ, ਸਾਲਾ ਪਿੱਛੇ ਲੱਗ ਗਿਆ।
ਹਾਂ।
ਚੱਲ ਕੋਈ ਨਹੀਂ।
ਓਏ ਇੰਨਾ ਖੂਨ ਨਹੀਂ ਅਸੀਂ ਸਿਆੜਦੇ ਹੈਗੇ।
ਹਾਏ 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 ਹਾਏ, ਇੰਨਾ ਡੁੱਲ ਜਾਵੇ, ਹੈਂ।
ਹਾਂ। ਇੰਨਾ ਖੂਨ ਨਹੀਂ ਡੁੱਲਣਾ ਵੀ ਚਾਹੀਦਾ ਇੰਨਾ ਕੁ। ਖਰਾਬ ਖਰੂਬ ਖੂਨ ਨਿਕਲ ਜਾਂਦਾ ਵਿੱਚ ਤੇ ਗੰਦਾ ਮੰਦਾ ਜਿਹਾ। ਹਾਂ। ਠੀਕ ਗੱਲ।
ਡ੍ਰਿਪ ਲਾ ਦਈਏ ਫੇਰ ਕੱਢਣੇ ਵਾਲੀ।
ਹਾਂ, ਹੋਰ।
ਪਾਈ ਆ ਕੇ ਕੱਢੇ ਲੈਂਦੇ ਆ। ਉਹੀ ਕਢਾਇਆ ਇਹ ਕਰ ਜਾ ਕੇ ਰੋਪੜ।
ਉਹ ਮੈਂ ਤਾਂ ਕਢਾਉਂਦਾ ਤਾਂ ਅੱਗੇ।
ਹਾਂ।
ਹੁਣ ਕਹਿੰਦੇ ਤੇਰੀ ਉਮਰ ਜ਼ਿਆਦਾ ਹੋ ਗਈ, ਕਢਾਉਣੀ ਨਹੀਂ।
ਇੰਨੀ ਕਿੰਨੀ ਕੁ ਉਮਰ ਹੋ ਗਈ ਜੇ 60 ਸਾਲ ਦੇ ਹੋਏ ਨਹੀਂ।
ਫਿਰ 60 ਸਾਲ ਦੇ ਬਾਅਦ ਕਹਿੰਦੇ ਹੋਣੇ ਉਹ।
ਜ਼ਿਆਦਾ ਹੋਵੇ ਫਿਰ ਤਾਂ ਕੋਈ ਚੱਕਰ ਨਹੀਂ, 60 ਵਾਲੇ ਨੂੰ ਵੀ ਕੋਈ ਨਹੀਂ ਕਹਿੰਦਾ।
ਖੂਨਦਾਨ ਕਰੇ ਨਾ, ਚੱਲ ਬਣਦਾ ਰਹਿੰਦਾ, ਫਿਰ ਮਸ਼ੀਨਰੀ ਬਣਾਉਂਦੀ ਰਹਿੰਦੀ ਉਹ।
ਮਸ਼ੀਨਰੀ ਜਦੇ।
ਉਹ ਤਾਂ ਜਦੇ ਪੂਰਾ ਹੋ ਜਾਂਦਾ ਹੈ। ਹੋਰ ਨਾਲੇ ਥੋੜਾ ਅੰਡਾ ਉਂਡਾ ਹੀ ਖਾਣ ਨੀ ਦਿੰਦੇ, ਖਾ ਵੀ ਲਊਂਗਾ।
ਆਹ ਗੱਲਾਂ ਸੁਣ ਲੈ ਇਹਦੀਆਂ, ਅੰਡੇ ਖਾਣੇ ਇਹਨੇ ਹੁਣ। ਕਹਿੰਦਾ ਇਹ ਖਾਣ ਨਹੀਂ ਦਿੰਦੇ ਹੈਗੇ, ਕਹਿੰਦਾ ਫਿਰ ਮੈਂ ਖਾ ਲੂੰਗਾ। ਦੇਖ ਲੈ ਗੱਲਾਂ।
ਅੰਡਾ, ਕੇਲਾ, ਜੋ ਕੋਈ ਮਰਜ਼ੀ ਗੱਲ ਉੱਤੇ ਫਲ ਫਰੂਟ।
ਜੋ ਕੋਈ ਮਰਜ਼ੀ।
ਹੈ ਕਿ ਨਹੀਂ?
ਹਾਂ।
ਬੰਦੇ ਆ ਉਹ ਯਾਰ।
ਓਏ ਆਹ ਤਾਂ ਹਰੀ ਆ ਯਾਰ ਜੀਰੀ ਤੁਹਾਡੀ, ਉਹੀ ਉਹੀ ਕਹੀ ਜਾਂਦੇ ਵੱਢ ਹੋਣੇ ਵਾਲੀ ਆ।
ਵਢਾਉਣੇ ਨੂੰ ਕਹਿੰਦਾ ਕੱਲ੍ਹ ਨੂੰ ਵਢਾਉਣੀ।
ਆ ਮੈਨੂੰ ਕੱਲ੍ਹ ਕਹਿੰਦਾ ਤਾਂ, ਕਹਿੰਦਾ
ਮੰਨਦਾ ਹੀ ਨਹੀਂ ਹੈਗਾ ਮੇਰੀ।
ਉਹ ਰਹਿਣ ਦਿੰਦੇ, ਮੰਡ ਵਢਾ ਲੈਣੀ।
ਉਹ ਮੈਨੂੰ ਵੀ ਕਹਿੰਦਾ ਤਾਂ, ਕਹਿੰਦਾ ਮੰਡ 'ਚ ਨਹੀਂ ਵੱਢ ਹੋਣੀ, ਕਹਿੰਦਾ ਰੌਤਾਂ ਵਢਾ ਦਿੰਦੇ ਆ। ਮੈਂ ਤਾਂ ਦੇਖੀ ਨਹੀਂ ਹੈਗੀ ਵੀ ਚੱਲ ਵਢਾ ਦੇ ਆ, ਹੁਣ ਦੇਖੀ ਮੈਂ। ਹਰੀ ਆ ਤਾਂ।
ਉਹ ਗੰਨੇ ਵਾਲੀ ਸਾਈਡ ਆ ਯਾਰ।
ਲੈ ਵਿੱਚ ਵੀ ਆ, ਉਹ ਪਰਲੇ ਪਾਸੇ ਮੈਂ ਦੇਖ ਕੇ ਆਉਂਦਾ ਹੋਇਆ।
ਸਾਰੀ ਹਰੀ ਪਈ ਆ, ਇਹਨੇ ਤਾਂ ਨਾ ਸਿਰੇ ਆ ਕੇ ਕੰਮ ਖਰਾਬ ਕਰਨਾ ਹੁੰਦਾ। ਹੁਣ ਇਹਨੂੰ ਟੇਕ ਨਹੀਂ ਹੋਣੀ ਜਿੱਦਣ ਤੱਕ ਵੱਢ ਨਹੀਂ ਹੁੰਦੀਆਂ ਇਹ। ਇਹਨੇ ਐਂ ਕਹੀ ਜਾਣਾ, ਤੈਂ ਰਾਤ ਮੈਨੂੰ ਗਾਲਾਂ ਕੱਢੀਆਂ ਹੋਣੀਆਂ ਨੇ।
ਹਾਂ।
ਵੀ ਵਢਾਉਂਦਾ ਨਹੀਂ ਇਹ।
ਖਾਣ ਲੱਗਾ ਤਾਂ ਤੈਨੂੰ ਰਾਤ ਵੀ ਆ ਦੇਖ ਲੈ ਹੁਣ ਪੱਤੇ ਹਾਲ।
ਕਾਹਨੂੰ ਇਹਨੇ ਊਂ ਡਰ ਜਾਣਾ।
ਨਾਲੇ ਆ ਯਾਰ, ਕੱਲਿਆਂ ਨਾਲ ਥੋੜੋ ਆ।
ਇਹ ਡਰਦਾ ਵੀ ਬਹੁਤ ਛੇਤੀ ਆ ਇਹ।
ਉਹ ਡਰਦਾ ਡੁਰਦਾ ਕੋਈ ਨਹੀਂ।
ਹਾਂ।
ਜਿਹੜੀ ਗੱਲ ਸਹੀ ਆ, ਸਹੀ ਆ। ਹੁਣ ਹਰੀ ਵਢਾ ਕੇ ਉੱਥੇ ਆੜ੍ਹਤੀ ਗਾਹਾਂ।
ਨਹੀਂ, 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 ਹਰੀ ਨਹੀਂ ਚਾਹੀਦੀ ਬਾਈ। ਹਰੀ ਦਾ ਤਾਂ ਮਤਲਬ ਹੀ ਨਹੀਂ ਹੈਗਾ।
ਖੇਤ 'ਚ ਨੁਕਸਾਨ ਨਹੀਂ ਹੋਣਾ ਜਿੰਨਾ ਸਾਲਾ ਹਰੀ ਵੱਢੀ ਵੀ ਹੋਣਾ।
ਹਰੀ ਦਾ ਤਾਂ ਬਹੁਤ ਪੰਗਾ। ਦੇਤਾ ਸਹੀ।
ਲਾਗ ਲਾਗ ਯਾਰ, ਵਿੱਚ ਦਿਖਾ ਮੈਨੂੰ ਕਿਹੜੀ ਹਰੀ ਆ।
ਤੈਨੂੰ ਦਿਖਾ ਦਿੰਦਾ, ਵਿੱਚ ਵੀ ਆ ਜਾ। ਆ ਜਾ, ਆ ਜਾ, ਆ ਜਾ। ਚੱਲ।
ਹੁਣ ਗੰਨੇ ਦੇ ਲਾਗ ਤਾਂ ਮਾੜੀ ਮੋਟੀ ਹੋਣੀ।
ਉਹ ਵਿੱਚ ਵੀ ਵੜ।
ਓਏ, ਦਿਨ ਵੀ ਚਾਰ ਖੜ ਜਾਣੇ ਇਹ ਤਾਂ। ਚਾਰ ਦਿਨ ਖੜ ਜਾਣੇ, ਚਾਰ।
ਹਲੇ ਨਹੀਂ ਵਢਾਉਣੀ।
ਤੂੰ ਤਾਂ ਅੱਜ ਕਹਿੰਦਾ ਤਾਂ ਕੱਲ੍ਹ ਮੈਨੂੰ।
ਕੱਲ੍ਹ ਨੂੰ ਵਢਾਉਣੇ ਨੂੰ ਫਿਰਦਾ।
ਕੱਲ੍ਹ ਕਹਿੰਦਾ ਤਾਂ ਮੈਨੂੰ ਅੱਜ।
ਉਹ ਤੈਨੂੰ ਪੁੱਛਿਆ ਤਾਂ।
ਹਾਂ।
ਮਸ਼ੀਨ ਮਿਲੀ ਵੀ ਤੀ ਅੱਜ।
ਤੇ ਕਿਹਾ ਨਹੀਂ ਕਹਿੰਦਾ, ਕਹਿੰਦਾ ਜੇ ਮੰਡ 'ਚ ਨਾ ਵੱਢ ਹੋਈ ਇੱਥੇ ਵਢਾ ਦੂੰਗਾ ਮੈਨੂੰ ਕਹਿੰਦਾ ਕੱਲ੍ਹ।
ਵੱਢਣ ਵਾਲੀ ਹੋਊਗੀ।
ਮੰਨਦਾ ਨਹੀਂ ਹੈਗਾ ਯਾਰ, ਮੈਨੂੰ ਤਾਂ ਗਾਲਾਂ ਕੱਢਦਾ, ਮੇਰੀ ਨਹੀਂ ਮੰਨਦਾ ਇਹ।
ਮੈਂ ਕਿਹਾ ਬਾਈ ਦੇਖ ਕੇ ਵਢਾਈਂ ਉਰੇ।
ਮੇਰੀ ਮੰਨਦਾ ਹੀ ਨਹੀਂ।
ਉਹ ਬੱਸ ਕਰ, ਮੰਨਦਾ ਨਹੀਂ ਤੇਰੀ ਜੇ।
ਗਾਲਾਂ ਕੱਢਦਾ ਮੈਨੂੰ ਤਾਂ।
ਹਾਂ, ਕੱਢਦਾ ਗਾਲਾਂ ਤੈਨੂੰ।
ਕਹਿੰਦਾ ਮੈਂ ਤਰਪਾਲ ਪਰ ਗੇਰ ਲੂੰਗਾ, ਮੈਂ ਲੱਦਣੀ ਕਿਹਨੇ ਆ? ਗੇਰ ਤਾਂ ਲਊਂਗਾ ਤਰਪਾਲ ਪਰ।
ਲੱਦਣੇ ਦਾ ਹੀਲਾ ਆਪੇ ਹੋ ਜਾਣਾ।
ਬਸ ਆਹ ਕੁਛ। ਵਢਾ ਦੇ ਸਾਰੀ, ਉਹ ਵਢਾ ਦੇ।
ਨਾਲ ਨਾ
ਵਢਾ ਦੇ, ਵਢਾ ਦੇ ਸਾਰੀ, ਉਹ ਵਢਾ ਦੇ।
ਉਹ ਆ ਦੇਖ, ਗਾਹਾਂ ਹੋ।
ਲੈ, ਲੈ, ਹੁਣ ਤੂੰ ਬੱਲ ਤੋੜ ਕੇ ਲਿਆਈ ਮੇਰੇ।
ਆ ਦੇਖ, ਆ ਦੇਖ।
ਆਣ ਤੱਕ ਤੋੜ, ਆਣ ਤੱਕ ਤੋੜੀ, ਦਿਖਾ ਕਿਹੜਾ ਇਹਦੇ ਮਾਂ।
ਉਹ ਆ ਦੇਖ, ਚਾਰ ਦਾਣੇ, ਪੰਜ ਦਾਣੇ ਹਰੇ ਆ ਜੇ।
ਇੱਕ ਦਾਣਾ।
ਉਹਦੇ ਗਾਹਾਂ।
ਇੱਕ ਦਾਣਾ ਹੈ, ਇੱਕ ਨਹੀਂ ਆ, ਉਹ ਡੰਡਾ ਜਿਹਾ ਨਾ ਦੇਖੀ।
ਯਾਰ ਤੂੰ ਪਰ ਮੈਂ ਕਿਹਦੇ ਨਾਲ ਬਹਿਸ ਕਰਦਾ?
ਚੱਲ ਕੋਈ ਨਹੀਂ।
ਅੱਗੇ ਚੱਲਣ ਦਿੱਤੀ ਜਿਹੜੀ ਹੁਣ ਚੱਲਣ ਦਊਂਗਾ।
ਲੈ।
ਇਹ ਹਲੇ ਹੋ ਗਏ ਦੋ 13ਵੇਂ ਪਾਵੇ।
ਉਹ ਮੈਂ ਤਾਂ ਬਾਈ ਕੁਛ ਨਹੀਂ ਕਹਿੰਦਾ ਹੈਗਾ, 13ਵਾਂ ਪਾਵਾ, ਮੈਨੂੰ ਕਾਹਨੂੰ ਗਾਲਾਂ ਕੱਢੀ ਜਾਂਦਾ ਵਿੱਚ ਤੂੰ?
ਕਹੂੰਗੇ ਤੈਨੂੰ ਮਾੜੀ ਥੋੜੋ ਕਹਿੰਦੇ ਆ, ਵਢਾ ਲੈ, ਸਾਨੂੰ ਕਿਆ 6 ਮਹੀਨੇ ਹੋ ਗਏ ਦੇਖਦੇ ਨੂੰ, ਹਰੀ ਵਢਾ ਕੇ ਗੇਰਿਆ ਉੱਥੇ।
ਆ ਜਿਹੜੇ ਵਿੱਚ ਪਤੰਦਰ ਖੜੇ ਆ ਨਾ, ਦਿਖਦੇ ਹਰੇ ਹਰੇ, ਇਹਨਾਂ ਨੇ ਬਹੁਤ ਫਾਹਾ ਪਾਉਣਾ ਹਲੇ। ਆ ਦੇਖ, ਇਹਨਾਂ ਨੇ ਹੋਰ ਕੁਛ ਨਹੀਂ ਕਰਨਾ, ਇਹਨਾਂ ਨੇ ਢੇਰੀ 'ਚ ਨਮੀ ਬਣਾਉਣੀ ਆ ਹਰੀ।
ਬਣੀ ਜਾਣ ਜਿਹੜੀ ਕੋਈ ਬਣਦਾ ਹੋਵੇ।
ਜਦ ਕਿ ਤੇਰੀ ਜੀਰੀ ਪੱਕੀ ਹੋਣੀ ਆ, ਇਹਨਾਂ ਨੇ ਦਿਖਾਉਣੀ ਵੀ ਹਰੀ ਜੀਰੀ ਵਢਾ ਲਿਆ ਆ।
ਇਹ ਚੀਜ਼ ਦਾ ਬਹੁਤ ਫਰਕ ਆ। ਗੰਨੇ ਵੀ ਸਾਰੇ ਬਾਜੇ ਜੇ ਕਰਤੇ।
ਕਿਹੜਾ ਹੁਣ ਅਸੀਂ ਸੋਧਣੇ ਆ, ਕੰਪਨੀਆਂ ਨੇ ਸੋਧਣੇ ਆ।
ਉਹੀ ਕਹਿੰਦਾ।
ਘਰ ਦਾ ਬੀਜ ਆ।
ਜਿਹੜੇ ਨੇ ਪੈਸੇ, ਉਹ ਯਾਰ ਘਰ ਦਾ ਬੀਜੋ, ਮੈਂ ਤਾਂ ਕਹਿੰਦਾ। ਇੱਥੇ 26 ਹੁੰਦੀ ਮੌਜ ਕਾ ਖੜੀ ਹੋਣੀ ਸੀ।
ਹਰਾ ਹਰਾ ਬੂਝਾ ਪਿਆ ਵਿੱਚ।
ਉਰੇ 26 ਹੁੰਦੀ ਨਜ਼ਾਰੇ ਕਾ ਖੜੀ ਹੋਣੀ ਸੀ।
ਜਿੰਨੇ ਦੇਸੀ ਬੀਜ ਆ ਘਰ ਦੇ, ਕਿਸੇ ਮਾ ਦਾਣਾ ਇੱਕਣਾ ਹਰਾ ਨਹੀਂ ਹੈਗਾ।
ਹਾਂ, ਹੈ ਨਹੀਂ।
ਹਾਈਬ੍ਰਿਡ ਦਾ ਸੋਧਿਆ ਬੀਜ ਆ ਸਾਲਾ। ਅਬ ਕਬੇਰੀ ਵਾਲਿਆਂ ਦਾ, 468 ਵਾਲਿਆਂ ਦਾ।
ਆਹੋ, ਕਿਹੜਾ 71 72 ਜਾਂ?
71 ਕਿੰਨਾ?
71।
ਕਿਹੜਾ ਸੋਧਾ ਵਾ ਸਾਲਾ ਇਹਨਾਂ ਦੇ ਵਿੱਚ ਦੇਖ ਕਿੰਨਾ ਬੂਝੇ ਦਿਖਦੇ ਹਰੇ।
68 ਚ ਵੀ ਆਏ ਹੋਏ ਆ।
ਫੇਰ ਸਵਾ ਵਿੱਚ ਵੀ ਆ, ਸਾਰਿਆਂ 'ਚ ਆ।
ਉਹ ਅਸੀਂ ਪੈਸੇ ਆਏ ਲੈਣੇ 1000 ਰੁਪਏ ਦੀ ਥੈਲੀ, 5, 3000।
1000, 3-3000 ਦੀ ਥੈਲੀ।
ਫੇਰ?
1200 ਰੁਪਏ ਕਿਲੋ, 1300 ਰੁਪਏ ਕਿਲੋ।
ਕਿਹੜਾ ਬੀਜ ਸੋਧਿਆ ਸਾਲਾ ਇਹਨਾਂ ਨੇ? ਸਭ ਦਾ ਹੀ ਹੈਗਾ ਪੰਮੇ, ਇੱਕ ਦੇ ਨਹੀਂ। ਜਿਹਦਾ ਮਰਜ਼ੀ ਖੇਤ ਮਾ ਚਲੇ ਜਾ।
ਜਿਹਦੇ ਮਰਜ਼ੀ।
ਇਹੀ ਕੁਛ ਹੈ।
ਬਣ ਗਈ ਗੱਲ।
ਬਣ ਗਈ, ਬਣ ਗਈ, ਬਣ ਗਈ।
ਉਹ ਪੰਮੇ ਗੈਲ ਦੀ ਗੈਲ ਨਹੀਂ ਬਾਈ ਚੱਕ ਹੁੰਦੇ ਫਿਰ।
ਗੈਲ ਦੀ ਗੱਲ ਕਿੱਥੇ ਚੱਕ ਹੋਣੀ ਆ?
ਮਸ਼ੀਨ ਦੀ ਕਟਰ ਨਾਲ ਆਉਣਾ ਤਾਂ ਉਹਦੇ।
ਨਾ, ਮੈਂ ਉੱਥੇ ਸੁਣਦੇ ਆਉਂਦਾ ਤਾਂ ਕਿਆ ਕਹਿੰਦੇ ਨੇ ਤੁਸੀਂ ਖੁਰ ਖੁਰ ਰੱਖਣਾ।
ਮੈਂ ਇਹਨੂੰ ਕਿਹਾ, ਮੈਂ ਕਿੱਧਰ ਖੁਰ ਜਿੱਧਰ ਵੱਢਣੀ ਆ, ਮੈਂ ਕਿਹਾ ਖੁਰ ਖੁਰ ਰੱਖ ਲੂੰਗੇ।
ਅੱਛਾ, ਆ ਦੇਖ ਬਾਈ, ਉਰੇ ਦੇਖ। ਓ ਹਾਂ, ਅੱਛਾ, ਅਸੀਂ ਟਰੈਕਟਰ ਚਲਾ ਲੂੰਗੇ, ਤੂੰ ਆਪਣਾ ਵੱਢੀ ਜਾਈਂ। ਆ ਦੇਖ ਕਿਕਣਾ ਹਰੇ ਆ।
ਅੱਛਾ, ਕਿਤੇ ਨਹੀਂ ਹੋ ਜਾਣੇ 4 ਦਿਨ ਮਾ, 4 ਦਿਨ ਹੋ ਜੂਗੇ।
ਅਸੀਂ ਟਰੈਕਟਰ 'ਤੇ ਬੈਠੂਗੇ ਤੇਰੇ 'ਤੇ ਕੋਈ। ਹਾਂ।
ਖੜੀ ਜੀਰੀ ਹਲੇ ਛੇਤੀ ਪੱਕਦੀ ਹੁੰਦੀ ਆ।
ਅਸੀਂ ਤੇਰੇ ਟਰੈਕਟਰ 'ਤੇ ਬੈਠਾਂਗੇ, ਤੂੰ ਵਢਾਈਂ। ਲਾ ਕੇ ਕੱਲਾ ਹੀ ਵੱਢੂੰਗਾ।
ਕੌਣ?
ਇਹ।
ਇਹਨੂੰ ਵੱਢਣੀ ਪੈਣੀ ਫਿਰ।
ਵੱਢੂੰਗਾ ਮੈਂ ਇਕੱਲਾ ਹੀ।
ਤੂੰ ਬੱਸ ਕਰ।
ਲੱਗਦਾ ਕਿਤੇ।
ਐਡੇ ਸਾਲੇ।
ਇੱਥੇ ਤੱਕ ਜੀਰੀ ਕਰਤੀ ਪਾਲ ਕੇ ਮੈਂ, ਮੈਨੂੰ ਵੱਢਣੀ ਔਖੀ ਆ।
ਹਾਂ, ਹਾਂ।
ਇਹਨੂੰ ਪੁੱਛੀ, ਓ ਪੰਮੇ, ਇਹਨੂੰ ਪੁੱਛੀ ਵੀ ਕਦੇ 9 ਵਜੇ ਤੋਂ ਉਹਦਾ ਖੇਤ ਮਾ ਆਇਆ।
ਹਾਂ। ਨਾ, ਨਾ, ਕਦੇ ਪਾਣੀ ਲਾਇਆ?
ਕਿਹੜਾ ਭੈਣ ਮੋਟਰ ਸਾਰੀ ਚਲਾਈ ਜਾਂਦਾ ਤਾ।
ਕਦੇ ਪਾਣੀ ਲਾਇਆ, ਪੁੱਛੀ ਇਹਨੂੰ।
ਹਾਂ, ਜਾਂ 9
ਨਾ ਬਾਈ, ਮੈਂ ਨਹੀਂ ਲਾਇਆ, ਮੈਂ ਤਾਂ ਕੁਛ ਕਰਿਆ ਹੀ ਨਹੀਂ। ਸਾਰੀ ਜੀਰੀ ਮੈਂ ਲਾਈ ਆ, ਰਾਤ ਨੂੰ ਮਰ ਗਿਆ ਮੰਡ ਮਾ ਮੈਂ ਇੱਥੇ। ਮਰ ਗਿਆ, 4-4 ਦਿਨ ਨਹੀਂ ਤਾਂ ਮੁੜਦਾ ਮੈਂ ਮੰਡ ਤੇ।
ਜੇ ਆ ਚਿੱਤੇ
ਆਪ ਏਸੀ ਚ ਪਾਈ ਜਾਣਾ ਸਾਲਾ, ਮੈਨੂੰ ਮੱਛਰ ਨੇ ਖਾ ਲੈਣਾ।
ਹਟ ਜਾ, ਦਵਾ ਦੇ।
ਹਾਂ।
ਜੇ ਕਦੇ ਜੇ ਉਹ ਤਾਂ ਲਾਈ ਆ, ਮੈਂ ਕਹਿੰਦਾ ਵੀ ਲਾਈ ਆ ਤਾਂ। ਮੈਂ ਕਿਹਾ ਮੁੱਕਰਦਾ ਵੀ ਲਾਈ ਆ, ਤੂੰ ਬੈਠ ਕੇ ਕਰ ਡੰਡੇ ਜੇ ਨਾਲ, ਮੈਂ ਕਰ ਡੰਡੇ ਦਾ ਕੁਛ ਨਹੀਂ ਹੋਣਾ ਹੈਗਾ। ਉਹ ਬੈਠ ਕੇ ਕਰ ਯਾਰ।
ਗੋਡਿਆਂ ਤੇ ਨਹੀਂ ਬੈਠ ਹੁੰਦਾ। ਅੱਜ ਸਾਈਕਲ ਚਲਾਇਆ ਵਾ।
ਜਦ ਤਾਂ ਬਰਗਰ ਖਾਈ ਜਾਣੇ, ਢਿੱਡ ਗੋਡਿਆਂ ਮਾਨੇ ਆਉਂਦਾ, ਤੇਰੇ ਕਿਹੜੇ ਆਉਂਦਾ?
ਨਾ, ਸਾਈਕਲ ਚਲਾਇਆ ਵਾ।
ਇਹ ਬਖਸ਼ਦਾ ਕਿਸੇ ਨੇ, ਤੇਰੇ ਪਰ ਵੀ ਸੱਟ ਲਾਤਾ।
ਚੱਲ ਕੋਈ ਗੱਲ ਨਹੀਂ।
ਹਾਂ।
ਨਹੀਂ ਬਖਸ਼ਦਾ ਨਾ ਸੀ।
ਇਹ ਤਾਂ ਬਾਗ ਦਾ ਰੌਲਾ ਲੇਟ ਪਿਆ। ਨਹੀਂ ਤਾਂ ਢਾਹ ਲਾਉਣੀ ਤੇ ਜਾਣਾ।
ਜੇ ਪਹਿਲਾਂ ਪੈ ਜਾਂਦਾ।
ਪਹਿਲਾਂ ਪੈ ਜਾਂਦਾ।
ਜਿਕਣਾ ਉੱਥੇ ਰਾਤ ਰਹਿੰਦਾ ਤਾਂ।
ਚੱਲ ਮੇਰੇ ਜਾਣਾ, ਨਹੀਂ ਦਾ ਚੱਲ।
ਪੱਕੀ ਗੱਲ ਆ, ਇਹ ਗੱਲ ਪੱਕੀ ਆ।
ਹਾਂ। ਇਹਦੇ ਤੇ ਜਾਣਾ ਫਿਰ। ਇਹਦਾ ਲੇਟ ਪਿਆ ਰੌਲਾ ਬਾਗ ਵਾਲਾ। ਹੁਣ ਸਾਡਾ ਟਿਕਟ ਕਾ ਹੋ ਗਿਆ?
ਟਿਕਟ ਕੋਈ ਆ, ਕਾਹਨੂੰ ਖੌਰੂ ਆ ਖਰੇ, ਕੋਈ ਬੜਾ ਕੁੱਤਾ ਬਿੱਲਾ ਦਿਖ ਜਾਂਦਾ, ਉਹਨੂੰ ਖੌਰੂ ਪਾ ਦਿੰਦੇ ਆ। ਚੱਲ ਹੋ ਸਕਦਾ।
ਆਹ ਤਾਂ ਯਾਰ ਵੀਡੀਓ ਆਈ ਉਹਦੀ ਗਰੁੱਪ।
ਵੀਡੀਓ ਆਈਆਂ ਨੇ ਜਿਹੜੀਆਂ, ਉਹ ਤਾਂ ਹੀ ਆਈਆਂ।
ਵੀਡੀਓ ਵਿੱਚ ਜ਼ਖਮੀ ਦਿਖਾਇਆ ਵਾ ਜਾਨਵਰ।
ਆ ਤਾਂ ਠਾਤੇ ਤੇ ਪਹਿਲਾਂ। ਆਹ ਵੀ ਉਹ ਪਹੀ ਵਾਲੇ ਰਹਿੰਦਾ ਬਸ।
ਬਾਪਾ ਹੀ ਵਾਲੀ ਲੈਣ ਰਹਿੰਦੀ ਆ।
ਉਹੀ ਰਹਿੰਦੀ।
ਆ ਕੱਲ ਮੈਂ ਕਰਕੇ ਗਿਆ ਸਾਰਾ।
ਇਹਨੂੰ ਤਗਮਾ ਦੇ ਯਾਰ।
ਮੈਂ ਕਰਕੇ ਗਿਆ ਸਾਰਾ।
ਦੇ ਤਗਮਾ ਇਹਨੂੰ।
ਹਲੇ ਕਹਿੰਦਾ 9 ਵਜੇ ਖੇਤ ਚ ਆਉਂਦਾ ਤਾ।
ਨਾ, ਆਏ ਤਾਂ ਦਾਦੇ ਕੱਖ ਕੰਡਾ ਕਰਦਾ ਤੂੰ।
ਕੱਖ ਕੰਡਾ ਹੁਣ ਮੈਂ ਹੀ ਕਰਾਉਂਦਾ ਨਾਲ, ਪੁੱਛ ਲੈ।
ਹਾਂ, ਕਿਆ ਕਹਿੰਦਾ ਇਹ?
ਭਾਰੀ ਪੈਂਦਾ ਤੇਰੇ ਪਰ।
ਭਾਰੀ ਮੇਰੇ ਪਰ ਨਹੀਂ ਪੈ ਸਕਦਾ, ਮੈਂ ਤਾਂ ਹੁਣ ਚੁੱਪ ਕਰਾ ਦੇਣਾ ਇਹ।
ਹਾਂ।
ਹਾਂ ਹਾਂ, ਮੈਂ ਕਿੱਥੇ ਦਾ ਬਈ? ਓਏ ਦੇਖ, ਦਿਮਾਗ ਨੂੰ ਲੜਾ ਮਾੜਾ ਜਿਹਾ ਵੀ ਮੈਂ ਕਿੱਥੇ ਤਾ।
ਮੋਟਰ ਪਰ।
ਕੌਣ ਕਹਿੰਦਾ ਮੋਟਰ ਬੈਠਾ ਤਾ?
ਜੱਗੇ ਕੋਲ।
ਕਿਆ?
ਜੱਗੇ ਕੋਲ ਬੈਠਾ ਤਾ ਮੋਟਰ।
ਬੱਸ ਕਰ। ਮੈਂ ਇਹ ਕੱਲ ਦੀ, ਹਾਂ, ਕੱਲ ਦੀ ਗੱਲ ਹੈ ਇਹ। ਕੱਲ ਆ ਗਿਆ ਬਾਈ ਬੰਦਾ ਮਿਲਣ ਵਾਲਾ ਘਰਾਂ ਮਾਜਰੇ ਵਾਲਾ। ਮਹਾ ਬਈ ਹੁਣ ਟਾਈਮ ਹੋ ਗਿਆ ਦਿਨ ਛਿਪਣੇ ਵਾਲਾ, ਮੈਂ ਹੁਣ ਨਹੀਂ ਜਾ ਹੋਣਾ ਹੈਗਾ। ਮਹਾ ਮੇਰਾ ਮੈਸਾਂ ਚੋਣ ਦਾ ਟਾਈਮ ਹੋ ਗਿਆ। ਇਹ ਕਹਿੰਦਾ ਮੈਂ ਕਰਕੇ ਆਉਂਦਾ ਹੈ। ਮੈਂ ਕਿਹਾ ਜਾ ਫਿਰ, ਮੈਨੂੰ ਕਿਹਾ ਫਿਰ ਇੱਥੇ ਵੀ ਤਾਂ ਬੈਠ ਕੇ ਸਾਰਨਾ ਹੀ ਹੈ। ਕਰਿਆ। ਮੈਂ ਆਪਣੇ ਮੈਸਾਂ ਨੂੰ ਕੱਖ ਪਾਏ ਚਵਾਉਣ ਲੱਗ ਗਿਆ। ਫਿਰ ਦੱਸ ਮੈਂ ਬੈਠਾ ਤਾਂ।
ਡੰਗਰਾਂ ਦਾ ਕੰਮ ਕੋਈ ਕੰਮ ਥੋੜੋ ਹੁੰਦਾ।
ਲੈ, ਉਹ ਤਾਂ ਸਾਲੇ ਗਿਣਦੇ ਹੀ ਨਹੀਂ ਹੈਗੇ। ਦੁੱਧ
ਜਿਕਣਾ ਘਰਾਂ ਕਹਿੰਦੇ ਤੇ ਤੀਵੀਆਂ ਦਾ ਕੰਮ ਕੋਈ ਕੰਮ ਥੋੜੋ ਆ।
ਦੁੱਧ ਪੀਣਾ ਸਾਲਾ ਚਟਕਾਰੀਆਂ ਮਾਰ ਮਾਰ ਕੇ।
ਚਾਹੇ 35 ਵਾਰੀ ਰਸੋਈ 'ਚ ਵੜਨਾ ਪਵੇ।
ਵਿੱਚ ਇਲਾਇਚੀ ਵੀ ਪਾ ਦਿਓ। ਮੈਂ ਕਿਹਾ ਨਹੀਂ। ਦੂਏ ਪੱਕੀ ਗੱਲ ਹੈ ਨਾ ਤਾਂ ਕੋਈ ਤੀਵੇਂ ਦਾ ਕੰਮ ਗਿਣੇ ਘਰ 'ਚ। ਸਾਰੇ ਸਾਰੀ ਦਿਹਾੜੀ ਲੱਗੀਆਂ ਰਹਿਣ।
ਕੋਈ ਉਹ ਲੈ ਕੋਈ ਕੰਮ ਆ ਘਰਾਂ ਬੰਦੇ
ਡੰਗਰ ਵਾਲੇ ਨੂੰ ਕਹਿਣਾ ਵੀ ਇਹ ਸਾਲਾ ਇਹਦਾ ਪਿਆ ਹੀ ਹੈ। ਡੰਗਰ ਸਾਲੇ ਸਾਰੀ ਦਿਹਾੜੀ ਬਾਜੇ ਬਣਾ ਰੱਖਦੇ ਆ।
ਬਾਜਿਆਂ ਵਰਗੇ ਬਾਜੇ।
ਕਿੰਨਾ ਦਾਣਾ ਨਰਮ ਆ ਵਿੱਚ ਹਲੇ?
ਹੈਗਾ।
ਕਹਿੰਦਾ ਵਢਾ ਦੇਣੀ ਕੱਲ ਨੂੰ, ਲੈ ਦੱਸ। ਮੈਂ ਵੱਢਣਾ ਹੀ ਦੇਣੀ, ਮੈਂ ਪਈ ਰਹਿਣ ਦੇ। ਘਰ ਦੀ ਮਸ਼ੀਨ ਆ, ਜਦ ਮਰਜ਼ੀ ਵੱਢ ਲਈਏ।
ਜਦ ਮਰਜ਼ੀ ਵਢਾ ਲਈ, ਜਦ ਤੇਰਾ ਜੀ ਕਰਦਾ। ਪੱਕੀ ਦਾ ਆਏ ਆ ਵੀ ਜਾ ਕੇ ਖੜਨਾ ਨਹੀਂ ਪੈਂਦਾ ਯਾਰ।
ਯਾਰ, 5-4 ਦਿਨ ਨੂੰ ਵਾਰੀ ਆਉਣੀ ਦੀ।
ਹਾਂ, ਹਾਂ।
ਫਿਰ ਜਾਂ ਤਾਂ ਪੱਕੂਗੀ ਉਹ।
ਇਹ ਰਾਤੇ ਗਿਰੀ ਜ਼ਿਆਦਾ ਪਹਿਲਾਂ ਤਾਂ ਨਹੀਂ ਤੇ ਗਿਰੀ ਵੀ ਇੰਨੀ।
ਰਾਤ ਵਾਲੀ ਹਵਾ 'ਚ ਗਿਰੀ ਆ।
ਹਾਂ।
ਗੰਨੇ ਸਿੱਟ ਤੇ ਸਾਲੇ ਇੰਨੇ ਮੋਟੇ ਮੋਟੇ ਗੰਨੇ ਆ ਤੇ ਗੰਨਾ ਚੱਕ ਕੇ ਆਏ ਮੇੜੇ ਅੰਦਰ ਨੂੰ ਪਹਿਲਾਂ।
ਗੰਨਾ ਸਾਲਾ ਦੇਖ ਲੈ, ਜਿਹੜਾ ਮੇੜਾ ਨਹੀਂ ਖੁੱਲਿਆ, ਗੱਭੇ ਤੋੜਤਾ ਗੰਨਾ।
ਜਿਹੜਾ ਖੁੱਲਿਆ ਨਹੀਂ।
ਉਹ ਲੰਬਾ ਗੰਨਾ ਟੁੱਟਿਆ ਬਾਈ।
ਗੰਨਾ ਲੰਬਾ ਜ਼ਿਆਦਾ ਤਾ।
ਸਾਡੇ ਵਾਲਾ ਬਖਾਵਾ ਤੋੜਾ ਵਾ ਵਿੱਚ।
ਗੰਨਾ ਲੰਬਾ।
ਗੰਨੇ ਟੁੱਟ ਕੇ ਨਾ ਵਿੱਚ ਆਏ ਲਟਕਦੇ ਆ।
95 ਟੁੱਟਿਆ ਹੋਣਾ ਜ਼ਿਆਦਾ।
95 ਨਹੀਂ ਤੇਰਾ 18।
95 ਤਾਂ ਗਿਰਿਆ ਹੀ ਨਹੀਂ।
ਹਾਂ।
18, 85 ਵੀ ਗੇਰਤਾ।
85 ਵੀ ਗਿਰਿਆ।
ਇੱਧਰ ਤੇ ਹਵਾ ਪਈ, 85 ਵੀ ਖਾਸਾ ਗਿਰ ਗਿਆ।
18 ਦੂਆ ਨਹੀਂ ਹਿੱਲਿਆ, 95 ਨਹੀਂ ਹਿੱਲਿਆ।
95 ਨਹੀਂ ਸਾਲਾ ਹਿੱਲਿਆ ਜਮਾਂ।
95 ਦੇ ਮੂਹਰੇ ਅਸਲ 'ਚ ਦੂਆ ਆ ਗਿਆ ਗੰਨਾ, ਦੋ ਤਿੰਨ ਸਿਆੜ। ਇੱਕ ਉਧਰ, ਉਹ ਵੀ ਆ ਗਿਆ, ਕੋਠਾ ਆ ਗਿਆ ਉਧਰ।
ਨਾ, ਦੋ ਤਿੰਨ ਸਿਆੜ ਤਾਂ ਨਹੀਂ ਹੈਗੇ, ਉਹ ਤਾਂ ਮੇੜ ਖੁੰਝੇ ਮੈਂ ਤੇ ਚਾਰ ਗੰਨੇ।
ਨਾ, ਨਾ, ਸਿਰੇ ਤੱਕ ਲੈ ਨਾ ਉਹ।
ਨਾ, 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 ਉਹ ਤਾਂ ਖੁੰਝੇ ਜੇ ਆ ਬਸ।
ਅੱਛਾ।
ਚਾਰ ਮੇੜੇ ਆ ਉਹ ਤਾਂ। ਉਹ ਵੀ ਗਿਰ ਗਿਆ ਸਾਲਾ।
ਜਿੱਧਰ ਤੇ ਹਵਾ ਵੱਜੀ ਆ ਨਾ, ਉਹ ਜ਼ਿਆਦਾ ਗਿਰਿਆ।
ਸਾਨੂੰ ਝੱਲੀਆਂ ਦੀ ਸ਼ੱਕ ਸੀ ਵੀ ਝੱਲੀਆਂ ਜ਼ਿਆਦਾ ਗਿਰ ਗਿਆ ਹੋਣਾ।
ਝੱਲੀਆਂ?
ਝੱਲੀਆਂ ਨਹੀਂ ਗਿਰਿਆ, ਹਿੱਲਿਆ ਮੇੜਾ ਵੀ।
95 ਨਹੀਂ ਗਿਰਿਆ ਹੈ?
ਹਾਂ, ਜਮਾ ਵੀ ਨਹੀਂ ਹਿੱਲਿਆ।
ਅੱਛਾ।
ਦਾਣਾ ਵੀ ਨਹੀਂ ਹਿੱਲਿਆ ਸਾਲਾ।
ਦਾਣਾ ਵੀ ਨਹੀਂ ਹਿੱਲਿਆ ਉੱਥੇ।
ਨਾ ਮੇੜਾ ਖੁੱਲਿਆ।
ਨਾਲੇ ਦੇਖ ਲੈ ਉੱਥੇ ਤੇਰੇ ਕੋ ਉੱਥੇ।
ਮੈਨੂੰ ਐਂ ਲੱਗਦਾ ਵੀ ਤੇਰੀ ਆਹ ਜਿਹੜੀ ਵੈਰਾਈਟੀ ਆ, ਇਹ ਉਹਦੇ ਨਾਲੋਂ ਵਧੀਆ ਰਹੂ ਕਵੇਰੀ ਦੂਈ ਨਾਲੋਂ।
ਮੈਨੂੰ ਵੀ ਲੱਗਦਾ।
468 ਨਾਲੋਂ।
ਭਾਗ ਜ਼ਿਆਦਾ।
ਬੱਲ ਭਾਗ ਨਹੀਂ, ਉਹ ਵਧੀਆ ਲੱਗਦੀ ਦੇਖਣ ਨੂੰ।
ਕੁੱਤਿਆਂ ਦੇ ਹਾਲ ਦੇਖ ਲੈ।
ਉਧਰ ਵੀ ਬਹੁਤ ਕਰੇ ਵੇ ਤੇਰੇ।
ਉੱਧਰ ਵੀ ਕਰਿਆ ਵਾ ਸਾਡੇ।
ਉਹਨਾਂ ਨੇ ਵੀ ਤਾਂ ਸ਼ਿਕਾਰ ਲੱਭਣਾ ਹੀ ਆ ਯਾਰ।
ਚੂਹੇ ਸਾਲੇ ਡਾਉਣਾ ਜੇ ਹੈ।
ਹਾਂ।
ਹਾਂ, ਨਾਲੇ ਕੁੱਤੇ ਨੂੰ ਦੇਖ ਕੇ ਜਾ ਕੇ ਕੰਧ 'ਤੇ ਬਹਿ ਜਾਣਾ ਇਹਨੇ ਜੇ ਮਗਰ ਪੈ ਗਿਆ।
ਉਹ ਲੱਗ ਗਿਆ ਕਰਨ। ਦੰਦ ਜੀ ਕੱਢਦਾ ਪਹਿਲਾਂ ਹੁਣ।
ਹਾਂ, ਦੰਦੇ ਕੱਢਣੇ ਉਹਨੇ।
ਦੰਦੇ ਦਾ ਤਾਂ ਪਤਾ ਨਹੀਂ ਫਿਰੂਗਾ ਕਿ ਨਹੀਂ ਫਿਰੂਗਾ।
ਆਹ।
ਕੱਲ੍ਹ ਕੁੱਤਾ ਪੈ ਗਿਆ, ਕੁੱਤੇ ਦੀ ਸੁਣ ਲਾ।
ਹਾਂ।
ਟੱਪਰੀਆਂ ਕੋਲ ਆ ਕੇ ਕੁੱਤਾ ਪੈ ਗਿਆ ਮਗਰ।
ਹਾਂ।
ਕਹਿੰਦਾ ਜੇ ਲਾਠੀ ਹੁੰਦੀ, ਮੈਂ ਕਿਹਾ, ਕਹਿੰਦਾ ਸਾਲੇ ਦਾ ਮੂੰਹ ਭੰਨ ਦੇਣਾ ਤਾਂ ਮੈਂ।
ਹਾਂ।
ਠੀਕ ਆ?
ਹਾਂ।
ਮੈਂ ਤੇਰੇ ਹੱਥ ਮਾ ਰੱਸੀ ਤੇ ਰੱਸੀਓ ਮਾਰਦਾ ਤੂੰ ਤੇ।
ਚੱਪਲੇ ਖੋਲ੍ਹ ਕੇ ਮਾਰਦਾ।
ਚੱਪਲ ਗਿਆ।
ਚੱਲੇ ਵੇ ਆ।
ਬੂਟੇ ਬਹੁਤ ਵਧੀਆ ਚੱਲੇ ਵੇ।
ਬੂਟਾ ਬਹੁਤ ਵਧੀਆ ਚੱਲਿਆ।
ਹਲੇ ਆ ਤਾਂ ਬਿਮਕੋ ਵਾਲੇ, ਪਰਾਂ ਸਾਡੇ ਵਾਲੇ ਦੇਖੀ ਤੂੰ। ਜਿਹੜੀ ਘਰ ਦੀ ਵੈਰਾਈਟੀ ਲਾਈ ਹੋਈ ਐ।
ਤੇ ਗਾਹਾਂ ਨੂੰ ਤਿਆਰ ਕਰਦੇ ਮਲਕੀਤ ਬਾਈ।
ਉਹ ਦੇਖ ਪਰਾਂ। ਉਹ ਉਹਦੇ ਖੜੇ ਜਿਹੜੇ ਉਹਦੇ ਵਿੱਚ।
ਦੇਖਦੇ ਆ ਮਲਕੀਤ ਬਾਈ, ਮਲਕੀਤ ਬਾਈ ਨਰਸਰੀ।
ਨਾਲੇ ਇਹਨਾਂ ਨੂੰ ਹਵਾ ਲੱਗਦੀ ਆ, ਉਹਨੂੰ ਹਵਾ ਵਿੱਚ ਲੱਗਦੀ ਨਹੀਂ।
ਮਲਕੀਤ ਬਾਈ ਨਰਸਰੀ ਤਿਆਰ ਕਰਦੇ।
ਬਹੁਤ ਫਰਕ ਆ ਬੂਟੇ ਦਾ ਉਹਦਾ।
ਹਾਂ ਹਾਂ, ਤਾਂਹੀ ਤਾਂ ਤੈਨੂੰ ਕਿਹਾ ਵੀ ਮਲਕੀਤ ਬਾਈ ਨਰਸਰੀ ਤਿਆਰ ਕਰਦੇ।
ਬੂਟੇ ਲਾਈ ਜਾਂਦੇ।
ਇੱਧਰ ਨੂੰ ਆਇਆ, ਕੱਲਾ ਲੱਗਿਆ ਵਾ ਬਾਪੂ।
ਹਾਂ, ਉੱਥੇ ਵੜੂਗਾ ਹੁਣ, ਮੇਰੇ ਕਿਹੜੇ ਟੱਕਰ ਮਾਰਨੀ ਆ ਕੇ ਉਰੇ।
ਤੂੰ ਇੱਧਰ ਨੂੰ ਰੱਖ ਥੋੜਾ ਜਿਹਾ ਖੂੰਜੇ ਚੋਂ।
ਮੈਂ ਤਾਂ ਹੁਣ ਵਾਢਾ ਤੋੜ ਲਿਆ ਬਸ।
ਆ ਪਿੱਛੇ ਤੇ ਆਪਣੇ ਇੱਧਰ ਨੂੰ ਕਰ ਦੇ।
ਕਿਹੜੇ?
ਆ ਪਿੱਛੇ ਵਾਲੇ।
ਆਹ?
ਹਾਂ, ਆਈਂ ਨੂੰ ਕਰ ਦੇ।
ਆਪਾਂ ਨੇ ਵਾਢਾ ਤੋੜ ਲਿਆ। ਠੀਕ ਨਹੀਂ ਆਏ? ਮੈਂ ਬੈਠ ਕੇ ਸਭ ਤੇ ਲੋਟ ਆਇਆ। ਲੈ, ਮੈਂ ਐਂ ਚੱਕੀ ਜਾਣਾ ਹੁਣ। ਇਹਨੂੰ ਐਂ ਕਰ ਦੇਗਾ ਨਾ, ਐਂ ਚੱਕੀ ਜਾਣਾ ਬਸ। ਫੇਰ ਨਹੀਂ ਟਾਈਮ ਲੱਗਦਾ ਲੈ।
ਉਹ ਖੰਭੇ ਤੱਕੇ ਜ਼ਿਆਦਾ ਏ।
ਖੰਭੇ ਥਾਈਂ ਉਹ ਗਾਹਾਂ ਫਿਰ ਠੀਕ ਹੈ।
ਗਾਹਾਂ ਠੀਕ ਆ।
ਚੂਹੀਆਂ ਨੇ ਬੁੱਲੇ ਵੱਢੇ ਵੇ ਆ ਹੁਣ ਤਾਂ। ਚੂਹੀਆਂ ਨੇ ਬੁੱਲੇ ਵੱਢੇ ਪਏ ਆ। ਬਹੁਤ ਖਾਂਦੀਆਂ। ਫੱਕ ਕੱਢੀ ਪਈ ਥੱਲੇ।
ਉਹ ਤਾਂ ਫਿਰ ਹੈ ਉਹ ਆ, ਚੂਹਿਆਂ ਨੇ ਹੁਣ ਨਜ਼ਾਰੇ ਲੈਣੇ ਨਹੀਂ ਆਪਣੇ। ਜਿਹਦਾ ਦੌ ਲੱਗਦਾ।
ਲਾਉਂਦਾ ਬਾਈ।
ਉਹਦੇ ਕੋਲ ਕਿੱਡੀ ਚੂਹੇ ਨੇ ਉਹ ਕਰੀ ਪਈ ਆ।
ਇੱਥੇ ਲਾਗ ਹੋਊਗੀ।
ਮਿੱਟੀਓ ਮਿੱਟੀ ਕੱਢੀ ਪਈ ਆ। ਲੈ।
ਇੱਕ ਤਾਂ ਸੜਕ ਆ ਬਹੁਤ ਉੱਚੀ ਸੀ ਪੰਮੇ, ਪਹਿਲਾਂ ਇਹ ਫੁੱਟ ਕੁ ਉੱਚੀ ਹੁੰਦੀ।
ਉਹ ਯਾਰ, ਉਹਨਾਂ ਨੂੰ ਗੌਰਮੈਂਟ ਆਏਂ ਨਹੀਂ ਦੇਖਦੀ ਵੀ ਸੜਕ ਉੱਚੀ ਕਿੱਥੇ ਬਣਾਉਣੀ, ਕਿੱਥੇ ਨਹੀਂ। ਉਰੇ ਤਾਂ ਜ਼ਿਆਦਾ ਹੀ ਉੱਚੀ ਬਣਾਈ ਪਈ ਆ।
ਬਹੁਤ ਬੰਨ੍ਹ ਬਣਾਤਾ ਯਾਰ।
ਉਹ ਪਰਲੇ ਪਾਸੇ ਜਾ ਕੇ ਤਾਂ 6-6 ਫੁੱਟ, ਨਾਲੇ ਪਾਣੀ ਵੀ ਨਹੀਂ ਆਉਂਦਾ ਉਰੇ।
ਪਾਣੀ ਨਾ ਧਾਣੀ।
ਜ਼ਿਆਦਾ ਜ਼ਿਆਦਾ ਪਾਣੀ ਆਉਂਦਾ ਹੋਵੇ।
ਇਕੱਠੇ ਹੀ ਆ ਸੜਕ ਆ ਇਹ। ਠੀਕ ਹੈ, ਮੈਂ ਗੱਠਾ ਗੱਠਾ ਸਾਡਾ ਆਇਆ ਵਾ ਸੜਕ ਮਾ।
ਉਹ ਤਾਂ ਆਉਣਾ ਹੀ ਆ। ਹੈਂ?
ਅਜੇ ਨਦੀ ਚ ਟੁੱਟੀ ਇੱਥੇ।
ਹਾਂ।
ਖੱਡ ਪੈ ਗਈ ਕਿਤੇ।
ਫੇਰ?
ਜਦ ਇੱਧਰ ਨਹੀਂ ਪਾਣੀ ਆਇਆ, ਇੱਧਰ ਫੁੱਲ ਹੋ ਕੇ ਚੱਲ ਗਿਆ ਤਾ ਉਹ ਨਿਮਾਣਾ ਚ।
ਉਹ ਇੰਨਾ ਵੀ ਨਹੀਂ ਪਾਣੀ ਆਇਆ ਇੱਧਰ ਵੀ, ਇੱਧਰ ਵੀ ਥੋੜਾ ਹੀ ਤਾਂ।
ਸੜਕ ਦੇ ਬਰਾਬਰ ਖੜਾ ਥਾ।
ਆਹੋ, ਉਹ ਥੱਲੇ ਥੱਲੇ ਹੀ ਰਹਿ ਗਿਆ ਤਾਂ ਮੈਂ ਦੇਖਿਆ ਐ ਤਾਂ।
ਆ ਖੂੰਜਾ ਵੱਢ ਦੂੰਗਾ ਖੈਂਚਾਂ ਕੋਲ।
ਸ਼ਾਬਾਸ਼, ਚਲੋ ਚਲੋ, 5 ਮਿੰਟ ਦਾ ਕੰਮ ਰਹਿ ਗਿਆ।
ਲੱਗ ਗਏ ਸਿਰੇ।
ਲੱਗ ਗਏ ਸਿਰੇ।
ਲਾਤੀ ਸਿਰੇ ਆ ਵੀ ਫੰਡ ਆਪਾਂ ਨੇ।
ਹਾਂ, ਦੇਖੀਂ।
ਲੱਗਦਾ ਸਾਲਾ। ਜ਼ੋਰ ਤਾਂ ਬਾਈ ਲੱਗਣਾ ਹੀ ਲੱਗਣਾ ਹੈ। ਖਾਣੇ ਸਿਖਾ ਲਿਆ, ਕਮਾਉਣੇ ਬਹੁਤ ਔਖੇ ਹੈ ਕਿ ਨਹੀਂ?
ਤਾਂ ਨਹੀਂ, ਫਿਰ ਕਾਹਤੇ ਲਿਖਾਇਆ ਟਰੈਕਟਰ ਦੇ ਵਿੱਚ ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ? ਉਹ ਤਾਂ ਹੀ ਲਿਖਾਇਆ। ਉਹ ਉਹੀ ਥੋੜੋ ਲਿਖ ਹੁੰਦਾ।
ਇਹ ਆਪਣੇ ਬਾਪੂ ਨੂੰ ਸੋਚਿਆ
ਉਹ ਤਾਂ ਹੈ ਉਹ ਆ। ਹੋ ਗਿਆ ਫਤਿਹ? ਮੈਂ ਹੋ ਗਿਆ ਫਤਿਹ। ਤਾਂ ਵੱਢ ਲਈ ਹੁਣ, ਜਦ ਵੱਢੇ ਹੋਣਾ ਤਾਰਾਂ ਏ।
ਆਹ ਤਾਂ ਵੱਢ ਦੇਣਾ ਆਪਾਂ ਨੇ, ਆਹ ਤਾਂ ਤਾਰਾਂ ਵੱਢਣੀ ਪੈਣਾ ਇਹਦੇ ਤੋਂ।
ਚਲੋ ਠੀਕ ਹੈ ਜੀ ਫਿਰ।
ਠੀਕ ਹੈ ਜੀ, ਪਰਾਲੀ ਤਾਂ ਦੇਣੀ ਤੈਂ?
ਹੈਂ?
ਪਰਾਲੀ ਤਾਂ ਨੀ ਦੇਣੀ?
ਲੈਣੀ ਆ।
ਉਹ ਪਰਾਲੀ ਤੇ ਤੇਰਾ ਉਹ ਕਹਿੰਦਾ ਮੈਂ ਤਾਂ ਹੁਣ ਬੰਨਣੀ ਹੈ।
ਹਾਂ।
ਸਾਰੀ ਉਹ।
ਕਿਆ ਹੋ ਗਿਆ?
ਦਾਤੀ ਦੇਖਣ ਕਹਿੰਦਾ, ਪਿੱਛੇ ਦਾਤੀ ਨਹੀਂ ਹੈਗੀ।
ਦਾਤੀ।
ਪੰਮੇ ਵਾਲਾ ਮੋਟਰਸਾਈਕਲ ਆਪਣਾ ਉਹ ਖੜਾ।
ਲੈ।
ਓਹੋ।
ਬਾਈ ਨੂੰ ਘੱਟ।
ਇਹੋ ਬਲਟੀ ਨੇ, ਮੈਂ ਕਿਆ ਕਰਾਂ?
ਦੇਖ ਲੈ।
ਪਾਣੀ ਤੇ ਲੱਗੀ ਵੀ ਆ ਯਾਰ, ਮੈਂ ਪਾਣੀ
ਇਹ ਅੱਖਾਂ ਮੂਹਰੇ ਝੋਰਾ ਝੋਰਾ ਆਇਆ ਹੋਇਆ।
ਤੈਂ ਵੀ ਤਾਂ ਬਾਪੂ ਦਾ ਜ਼ੋਰ ਜ਼ਿਆਦਾ ਲਵਾਤਾ, ਇੰਜਣ ਨਾ ਕਰਦੀ ਉਹਦਾ ਕਿਤੇ। ਓ ਮੈਂ ਕਿਹਾ ਬਾਪੂ ਦਾ ਇੰਜਣ ਨਾ ਕਰਦੀ ਕਿਤੇ, ਜ਼ਿਆਦਾ ਜ਼ੋਰ ਲਵਾਤਾ।
ਬਿਨਾਂ ਰੇਡੀਏਟਰ ਤੇ ਐਸ਼ਰ ਮੰਗਣੇ ਗਰਮ ਨਹੀਂ ਹੋਣੇ ਵਾਲਾ। ਓਏ, ਇਹ ਪੁਰਾਣਾ ਮਾਡਲ ਹੈ, ਪੱਖੇ ਵਾਲਾ ਹੀ ਆ ਇਹ, ਇਹਦਾ ਗਰਮ ਨਹੀਂ ਹੋਣਾ ਹੈਗਾ।
ਬਹੁਤ ਜੀਰੀ ਦੀ ਇੱਧਰਲੀ ਸਾਈਡ, ਡੌਲ ਵਾਲੀ ਸਾਈਡ।
ਚੱਲੀਏ ਫਿਰ ਹੁਣ?
ਚੱਲ ਚੱਲੀਏ।
ਚਲੋ ਠੀਕ ਆ ਜੀ ਬਾਈ, ਸਤਿ
ਚਲੋ।
ਮੁੱਠੀ ਕੱਖ ਪਾ ਲਵਾਂ ਕੱਟਿਆਂ ਨੂੰ।
ਚੱਲ ਠੀਕ ਆ, ਚੰਗਾ ਫਿਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ।